ਵਧੀਆ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ ਜੀ। ਸੋ ਤੁਹਾਡੇ ਪੇਸ਼ ਹੈ। ਓਏ ਆਓ ਮੈਂ ਸੁਣਾਵਾਂ ਇੱਕ ਸੱਚ ਸਭ ਨੂੰ,
ਝੂਠ ਨਹੀਂ ਮੈਂ ਕਹਿਣਾ, ਦੇਣੀ ਜਾਨ ਰੱਬ ਨੂੰ।
ਹੋ ਗਾਣਿਆਂ ਨੇ ਸਭ ਨੂੰ ਵਿਗਾੜ ਸੁੱਟਿਆ,
ਸੱਚ ਦਾ ਗ੍ਰੰਥ ਵੀ ਇਹ ਪਾੜ ਸੁੱਟਿਆ।
ਹੋ ਲਾਲੀ ਸੀ ਜੋ ਖੂਨ ਦੀ ਉਹ ਚਿੱਟੀ ਹੋ ਗਈ ਓ।
ਓ ਲਾਲੀ ਸੀ ਉਹ ਖੂਨ ਦੀ ਜੋ ਚਿੱਟੀ ਹੋ ਗਈ।
ਸੋਨੇ ਦੀ ਚਿੜੀ ਤਾਂ ਹੁਣ ਮਿੱਟੀ ਹੋ ਗਈ, ਸੋਨੇ ਦੀ ਚਿੜੀ ਤਾਂ ਹੁਣ ਮਿੱਟੀ ਹੋ ਗਈ। ਹੋ ਫਾਹ ਲਾ ਕੇ ਮਰਦਾ ਕਿਸਾਨ ਦੇਖਿਆ,
ਨਸ਼ਿਆਂ 'ਚ ਰੁੜਦਾ ਜਵਾਨ ਵੇਖਿਆ।
ਹੱਕ ਮੰਗਦੀਆਂ ਸੀ ਧੀਆਂ ਵਿਚਾਰੀਆਂ,
ਹਾਕਮਾਂ ਨੇ ਡਾਂਗਾਂ ਉਹਨਾਂ ਦੇ ਵੀ ਮਾਰੀਆਂ।
ਸਾਰੇ ਨੀ ਮੈਂ ਕਹਿੰਦਾ ਕੁਝ ਬਣੀ ਬੈਠੇ ਨੇ,
ਉਹ ਸਾਰੇ ਨਹੀਂ ਮੈਂ ਕਹਿੰਦਾ ਕੁਝ ਬਣੀ ਬੈਠੇ ਨੇ।
ਗੁੰਡੇ ਕਈ ਕੁਰਸੀਆਂ ਤੇ ਚੜ੍ਹੀ ਬੈਠੇ ਨੇ, ਚੋਰ ਕਈ ਵਰਦੀਆਂ 'ਚ ਵੜੀ ਬੈਠੇ ਨੇ। ਟੀਕੇ ਲਾ ਕੇ ਲੱਗਦੇ ਨੇ ਜਿੰਮ ਮਿੱਤਰੋ,
ਖਾੜਿਆਂ 'ਚ ਪੈਂਦੀ ਜਾਂਦੀ ਸੁੰਨ ਮਿੱਤਰੋ।
ਉਹ ਫੁਕਰੇ ਵਿਆਹ ਦੇ ਵਿੱਚ ਫੈਰ ਕਰਕੇ,
ਬੜੇ ਵੱਡੇ ਸੂਰਮੇ ਬੰਦੂਕ ਫੜ ਕੇ।
ਪੰਜਾਬ ਹੁਣ ਜੰਮਦਾ ਨੀ ਪੁੱਤ ਸੂਰਮੇ,
ਪੰਜਾਬ ਹੁਣ ਜੰਮਦਾ ਨੀ ਪੁੱਤ ਸੂਰਮੇ।
ਹੱਸ ਹੱਸ ਮਾਵਾਂ ਨੇ ਨਾ ਪੁੱਤ ਤੋਰਨੇ, ਹੱਸ ਹੱਸ ਜੰਗਾਂ ਨੂੰ ਨਾ ਪੁੱਤ ਤੋਰਨੇ।